ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਚੰਦ ਬਾਜਾ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਸੱਜਣੋ ਫਰੀਦਕੋਟ ਆ ਗਿਆ। ਫਰੀਦਕੋਟ ਤੋਂ ਜਦੋਂ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਆ ਤਾਂ ਸੱਜਣੋ ਰੋਡ ਦੇ ਉੱਤੇ ਹੀ ਇਹ ਨਗਰ ਵਸਿਆ ਹੋਇਆ। ਮਸ਼ਹੂਰ ਪਿੰਡ ਆ ਸੱਜਣੋ, ਕਹੀਆਂ ਦੇ ਵਿੱਚ ਵੀ ਬਹੁਤ ਮਸ਼ਹੂਰ ਆ। ਚੰਦ ਬਾਜੇ ਦੀ ਕਹੀ ਬਹੁਤ ਹੀ ਜ਼ਿਆਦਾ ਮਸ਼ਹੂਰ ਆ। ਘਰੇਲੂ ਪਰਿਵਾਰ ਕੋਲੇ ਸੱਜਣੋ ਘਰ ਦੀ ਪਾਲੀ ਹੋਈ ਝੋਟੀ ਇੱਕ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣ ਲੱਗੇ ਆ। ਪਲੂਣ ਸੂੰਦੀ ਆ, ਕਿੰਨੇ ਦਿਨ ਬਾਕੀ, ਕੀ ਹਿਸਾਬ ਕਿਤਾਬ, ਸਾਰੀ ਗੱਲਬਾਤ ਮਾਲਕ ਨਾਲ ਕਰ ਲਾਂਗੇ। ਕਰਕੇ ਤਸੱਲੀ ਤੇ ਕਰਿਓ ਖਰੀਦਦਾਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ ਜੀ, ਵਧੀਆ ਸਰ, ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਜੀ।
ਚੜ੍ਹਦੀ ਕਲਾ ਨਾ? ਤੇ ਆਪਣਾ ਨਾਂ ਕੀ ਹੈ ਜੀ?
ਨਾਮ ਮੇਰਾ ਕਰਮਜੀਤ ਸਿੰਘ ਹੈ ਜੀ।
ਕਰਮਜੀਤ ਸਿੰਘ।
ਹਾਂਜੀ, ਪਿੰਡ ਚੰਦਬਾਜਾ, ਜ਼ਿਲ੍ਹਾ ਫਰੀਦਕੋਟ ਆ।
ਤੇ ਪਿੰਡ ਚੰਦ ਬਾਜਾ ਆ ਗਿਆ, ਜ਼ਿਲ੍ਹਾ ਫਰੀਦਕੋਟ ਆ। ਮੋਬਾਈਲ ਨੰਬਰ ਕੀ ਹੈ ਜੀ ਆਪਣਾ?
78147 20722, 78147 20722।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰਿਓ। ਤੇ ਬਾਈ ਜੀ ਇਹ ਝੋਟੀ ਆਪਣੇ ਘਰ ਦੀ ਆ ਨਾ?
ਹਾਂਜੀ ਬਾਈ ਜੀ, ਝੋਟੀ ਘਰ ਦੀ ਆ, ਕੰਨਾਂ 'ਚ ਪਾਇਆ ਸਾਰੀਆਂ ਝੋਟੇ ਪੱਕੀ ਆ ਵੀ ਡਾਟਾ ਕੋਈ ਕੱਢ ਸਕਦਾ, ਕੰਨ ਦੇ ਵਿੱਚ ਪਾਇਆ ਜਦੋਂ ਮਰਜ਼ੀ ਮੇਰਾ ਹਾਂ ਡਾਟਾ ਸਰਚ ਕਰ ਸਕਦਾ, ਮੇਰਾ ਨਾਂ ਆ ਜਾਊਗਾ, ਝੋਟੀ ਦਾ ਜੋ ਨਿਸ਼ਾਨੀਆਂ ਸਾਰੀਆਂ ਆ ਜਾਣਗੀਆਂ।
ਠੀਕ ਆ, ਵੀ ਇਹਦਾ ਡਾਟਾ ਅਗਲਾ ਸਰਚ ਕਰ ਸਕਦਾ। ਠੀਕ ਆ ਬਾਈ ਜੀ। ਤੇ ਪਹਿਲਾ ਨੰਬਰ ਇਹ ਕਿ ਇਹਦੀ ਉਮਰ ਕਿੰਨੀ ਹੋ ਗਈ ਵੀਰ ਜੀ?
ਇਹਦੀ ਉਮਰ ਚੌਗੀ ਆ ਜੀ।
ਮੂੰਹੋਂ ਚੌਗੀ ਆ, 3.5 ਸਾਲ ਹੋ ਗਈ।
ਹਾਂ ਬਸ ਇੰਨੇ ਕੁ।
ਠੀਕ ਆ, ਠੀਕ ਆ, ਠੀਕ ਆ। ਤੇ ਇਹ ਕਿਹੜੇ ਮਾਲੀ ਮੂਲੀ ਦੀ ਤੇ ਮਾਂ ਦਾ ਕੀ ਰਿਕਾਰਡ ਸੀ ਇਹਦਾ ਬਾਈ?
ਮਾਂ ਦਾ ਇਹਦਾ 16 ਲੀਟਰ ਦੁੱਧ ਸੀ।
ਇਹਦੀ ਮਾਂ ਦੇ ਥੱਲੇ 16 ਦੁੱਧ ਸੀ ਜਿਹੜਾ ਆਪਾਂ ਘਰੇ ਚੋਇਆ।
ਹਾਂਜੀ ਹਾਂਜੀ, ਘਰੇ ਚੋਇਆ, ਨਹੀਂ ਸੇਲ ਕਰ
ਉਹ ਹੈਗੀ ਹੁਣ ਕਿ ਆਪਾਂ ਸੇਲ ਕਰਤੀ? ਸੇਲ ਕਰਤੀ। ਤੇ ਬਾਈ ਇਹ ਦਿਨ ਕਿੰਨੇ ਲੈ ਜੂ?
ਦਿਨ ਇਹਦਾ ਜਿਹੜਾ ਹਫਤਾ ਪਿਆ ਹਜੇ।
ਇੱਕ ਹਫਤਾ ਹਜੇ ਹਨਾ, ਮੌਜ ਨਾਲ ਲੈ ਜੂ। ਤੇ ਬਾਈ ਜੀ ਇਹ ਦੂਜਾ ਭਾਰ ਭੂਰ ਵੱਲੋਂ ਗਰੰਟੀ ਹੋਊਗੀ ਹਨਾ।
ਜਮਾਂ ਹੀ ਗਾਰੰਟੀ ਆ, ਜਮਾਂ ਫੁੱਲ ਗਾਰੰਟੀ।
ਤੇ ਬਾਕੀ ਪਹਿਲਾਂ ਥਣ ਤਾਂ ਹੁਣ ਪਰਮਾਤਮਾ ਦੇ ਹੱਥ ਹਨਾ। ਤੇ ਬਾਈ ਇਹ ਮਾਲੀ ਮੂਲੀ ਕਿਹੜੇ ਤੋਂ ਗਾਂ ਗੱਭਣ?
ਤੇ ਗਾਂ ਟੀਕਾ ਭਰਾਇਆ, ਵਧੀਆ ਟੀਕਾ ਭਰਾਇਆ ਡਾਕਟਰ ਤੋਂ। ਪਹਿਲੇ ਟੀਕੇ ਰਹਿ ਗਈ ਆ, ਪਹਿਲੀ ਵਾਰੀ ਭਰਾਇਆ ਸੀ ਪਹਿਲੇ ਟੀਕੇ।
ਅੱਛਾ, ਪਹਿਲਾ ਟੀਕਾ ਭਰਾਇਆ ਤੇ ਪਹਿਲੇ ਤੇ ਰਹਿ ਗਈ, ਸਟਰਾ ਨਹੀਂ ਸਾਂਭਿਆ ਆਪਾਂ।
ਹਾਂ ਹਾਂ ਹਾਂ, ਉਹ ਨਹੀਂ।
ਚਲੋ ਕੋਈ ਗੱਲ ਨਹੀਂ ਬਾਈ ਜੀ, ਮਾੜੀ ਜੀ ਦੀ ਤੋਰ ਕਰਾਈਏ ਚੈੱਕ, ਖੋਲਿਓ। ਲਓ ਵੀ ਸੱਜਣੋ, ਸਟਰਾ ਨਹੀਂ ਸਾਂਭਿਆ ਤੇ ਕੱਟੀ ਦਾ ਕੱਦ ਕਾਠ ਦਾ ਅੰਦਾਜ਼ਾ ਲਾ ਲਈਏ। ਮੂੰਹ ਚੌਗੀ ਬਾਈ ਤੁਰੂਗਾ ਬਰਾਬਰ ਤੇ ਆਈਡੀਆ ਲਾ ਲਿਓ ਵੀ ਕੱਦ ਕਿੱਡਾ ਕੱਟੀ ਦਾ। ਵੇਖੋ ਥੋੜੀ ਜੀ ਕੈਮਰੇ ਤੋਂ ਡਰਦੀ ਆ। ਤੇ ਬਾਕੀ ਨਾ ਸੱਜਣੋ ਲੇਵਾ ਭਾਂਡਾ ਜਿਹੜਾ ਕੱਟੀ ਨੇ ਤਿਆਰ ਮੰਨ ਕੇ ਚਲੋ ਕਰਨਾ ਸ਼ੁਰੂ ਕੀਤਾ ਨਾ, ਹਾਂ ਕੋਈ ਨਹੀਂ, ਕੋਈ ਨਹੀਂ, ਕਰ ਦਿਓ ਐਨ। ਤੇ ਉਹ ਕਿਆ ਬਾਤ ਵਾਲੀ ਗੱਲ ਹੀ ਆ। ਵੇਖੋ ਪਲੂਣ ਕੱਟੀ ਆ, ਇੱਕ ਹਫਤਾ ਪਿਆ ਹਜੇ ਸੱਜਣੋ। ਵੇਖੋ ਇੱਥੋਂ ਐ ਤਸੱਲੀ ਹੋ ਗਈ ਨਾ, ਥਣ ਥੁਣ ਬਹੁਤ ਚੰਗਾ। ਬਾਕੀ ਕੱਦ ਦੀ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸਤੀ ਵੀ ਬਹੁਤ ਚੰਗਾ। ਬਈ ਆਪਣਾ ਮੰਨਣਾ ਘਰੇ ਪਸ਼ੂ ਆਪਾਂ ਰੱਖਦੇ ਆ, ਜ਼ਿਮੀਂਦਾਰ ਪਰਿਵਾਰ ਆ ਸਾਰੇ ਮਈਆਂ।
ਹਾਂ, ਉਹ ਸਾਰੀਆਂ ਉਹ ਵੀ ਝੋਟੀਆਂ ਹੀ ਆ, ਕੰਨਾਂ ਚੋਂ ਪਾਏ ਆ, ਤਿੰਨੇ ਝੋਟੀਆਂ ਤਿੰਨ ਆ ਮਗਰ ਉਹਨਾਂ।
ਤੇ ਇਹ ਪਹਿਲਣ ਕੱਟੀ ਕਿੰਨਾ ਦੁੱਧ ਪਾ ਜੂਗੀ ਜੇ ਆਪਣਾ ਆਈਡੀਆ ਲਾਈਏ ਕੋਈ?
ਪਾਉਣਾ ਚਾਹੀਦਾ 13 ਲੀਟਰ ਦਾ ਘੱਟੋ ਘੱਟ ਜੀ, ਕਿੱਡਾ ਕੱਦ ਆ।
ਹਾਂ 12 13 ਇਹਨੂੰ ਦੇਣਾ ਚਾਹੀਦਾ ਹੈ ਨਾ ਦੁੱਧ ਇੰਨਾ।
ਹਾਂਜੀ, ਘੋੜੀ ਘੋੜੀ
ਘੋੜੀ ਜਿੱਡਾ ਬਾਈ ਕਹਿੰਦਾ ਕੱਦ ਆ ਕਰਮ ਵਾਲੀ ਦਾ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਬਾਕੀ ਕੈਮਰੇ ਤੋਂ ਡਰਦੀ ਆ, ਬਾਕੀ ਦਾ ਸੀਲ ਸਾਊ ਆ ਹਨਾ ਘਰੇ?
ਬਹੁਤ ਜ਼ਿਆਦਾ।
ਨਹੀਂ।
ਮਰਜ਼ੀ ਜਿਹੜੀ ਫੀਡ ਜਿਹੜੀ ਮਰਜ਼ੀ ਪਾ ਦੇ, ਉਹਦੀ ਮਰਜ਼ੀ ਪੱਠੇ ਪਾ ਦੇ।
ਵੀ ਚਾਰੂ ਵੀ ਪੂਰੀ ਹੈ।
ਪੂਰੀ ਹੈ।
ਠੀਕ ਆ ਜੀ, ਠੀਕ।
ਹਾਂ
ਵੀ ਆਪਣੀ ਫੁੱਲ ਗਾਰੰਟੀ ਵਾਲੀ ਮੈਂਹ ਆ, ਵੀ ਆਪਣੇ ਤਾਂ ਘਰੇ ਪਲੀ ਜੰਮੀ ਹਨਾ। ਤੇ ਇਹਦਾ ਰੇਟ ਸ਼ਾਹ ਜੀ ਕੀ ਰੱਖਾਂਗੇ ਆਪਾਂ?
ਰੇਟ ਆਦਾ ਆਪਾਂ ਇਹਦਾ ਕਰਦੇ 1.20 ਕਰਦੇ।
1,20,000 ਰੁਪਈਆ ਇਹਦਾ ਰੇਟ ਰੱਖਿਆ, ਉਹਦੇ ਚੋਂ ਪਿਆਰ ਮੁਹੱਬਤ ਮੌਕੇ ਤੇ ਜੇ ਕੋਈ ਫੋਨ ਲਾਊਗਾ ਕਰਾਂਗੇ ਹਨਾ। ਠੀਕ ਆ, ਐ ਨੂੰ ਮਾੜੀ ਜਿਹੀ ਕੱਢਿਓ ਫੇਰ ਕਰ।
ਝੋਟੀ ਆਪਾਂ 1.15 ਹੀ ਦੇ ਦਾਂਗੇ।
1,15,000 ਦੀ, ਪੰਜ ਪਹਿਲਾਂ ਹੀ ਮਾਨ ਆ।
ਹਾਂ, ਪਹਿਲਾਂ।
ਨਹੀਂ ਠੀਕ ਆ, ਕੱਢਿਓ ਐ ਨੂੰ ਕਿਰਾਂ, ਉਦੋਂ ਭੱਜ ਜੇ ਆਈ ਸੀ ਸੱਜਣੋ।
ਕੈਮਰੇ ਥੋੜਾ ਉਹ ਨਹੀਂ ਡਰਦੀ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਸ਼ੂ ਕਰ ਹੀ ਜਾਂਦੇ ਬਾਈ ਘਰ ਵਾਲੇ। ਸੱਜਣੋ, ਪਲੀ ਸੰਭੀ ਝੋਟੀ ਆ, ਕੱਦ ਕਾਠ ਬਹੁਤ ਚੰਗਾ, ਥਣ ਲੇਵਾ ਬਹੁਤ ਸਾਫ ਸੁਥਰਾ ਜਿਹੜਾ ਇਹਨੇ ਸਟਾਰਟ ਕੀਤਾ। ਤੇ ਬਾਕੀ ਨਾ ਜਦੋਂ ਆ ਕੇ ਵੇਖੋਗੇ ਤਾਂ ਤੁਹਾਡੇ ਪਸੰਦ ਆਊਗੀ। ਐਡਰੈਸ ਤੁਹਾਨੂੰ ਮੈਂ ਦੱਸਤਾ, ਨੰਬਰ ਸਕਰੀਨ ਤੇ ਵੀ ਚੱਲਦਾ ਰਹੂਗਾ ਭਰਾ ਦਾ, ਤੇ ਆ ਕੇ ਕਰਕੇ ਤਸੱਲੀ ਨਾਲ ਕਰਿਓ ਖਰੀਦਦਾਰੀ। ਵੇਖਿਓ ਤੁਹਾਡਾ ਪੈਰ ਨਾ ਮਿੱਧੇ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਲੈ ਚੱਲੋ। 1 ਲੱਖ ਤੇ ਸੱਜਣੋ 15,000 ਰੁਪਈਆ ਮੰਨ ਕੇ ਚੱਲੋ ਵੀ ਉਹਦੇ ਚੋਂ ਛੋੜ ਛੱਪਾ ਹਜੇ ਹੋਰ ਵੀ ਤੁਸੀਂ ਜਦੋਂ ਫੋਨ ਲਾਓਗੇ ਹੋ ਜਾਣਾ। ਪਿੰਡ ਦੀ ਗੱਲ ਕਰ ਲਈਏ ਤਾਂ ਚੰਦ ਬਾਜੇ ਦੇ ਵਿੱਚ ਆ ਸੱਜਣੋ। ਮੂੰਹੋਂ ਚੌਗੀ ਘੋੜੀ ਵਰਗੀ ਗੱਲ ਆ ਬਾਈ ਦੀ, ਧੌਣ ਚੱਕ ਕੇ ਤੁਰਦੀ ਆ। ਵੀਡੀਓ ਕਰ ਲਈ ਆ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ।